ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ ਸੱਤਵੇਂ ਬਾਰੇ। ਸੋ ਭਾਗ ਛੇਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਦੁੱਲਾ ਭੱਟੀ ਹੁੰਦਾ ਹੈ, ਉਹ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਵੱਖਰਾ ਗਰੁੱਪ ਬਣਾ ਲਿਆ ਹੁਣ ਉਹਨੇ, ਤੇ ਇਹਨਾਂ ਸਾਰਿਆਂ ਨੇ ਜਿਹੜੇ ਡੇਰੇ ਨੇ ਉਹ ਜੰਗਲਾਂ ਵਿੱਚ ਕਰ ਲਏ ਨੇ। ਹੁਣ ਰਾਤ ਨੂੰ ਜਦੋਂ ਦੁੱਲਾ ਕੱਲਾ ਬੈਠਾ ਹੁੰਦਾ ਹੈ ਤਾਂ ਉਹਨੂੰ ਯਾਦ ਆਉਂਦਾ ਵੀ ਸਭ ਤੋਂ ਪਹਿਲਾਂ ਉਹਨੇ ਚੌਧਰੀਆਂ ਦੀਆਂ ਮੱਝਾਂ ਗਾਵਾਂ ਚੱਕੀਆਂ ਸਨ, ਜਿੱਥੇ ਕਿ ਉਹਨਾਂ ਨੂੰ ਚੌਧਰੀਆਂ ਦੀ ਇੱਕ ਕੁੜੀ ਮਿਲੀ ਸੀ। ਉਹ ਦੁੱਲੇ ਦਾ ਰਾਹ ਰੋਕ ਕੇ ਖੜ ਜਾਂਦੀ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਮੈਂ ਪੁੱਛਿਆ ਸੀਗਾ ਵੀ ਕੀ ਲੱਗਦੀ ਐ ਤੂੰ ਚੌਧਰੀਆਂ ਦੀ? ਆਖਿਆ ਤਾਂ ਹੈਗਾ ਵੀ ਮੇਰਾ ਹੀ ਅੱਬਾ, ਚਾਚੇ ਤਾਏ ਨੇ ਇਹ। ਸਾਨੂੰ ਲੱਗਿਆ ਵੀ ਕੋਈ ਸ਼ਰੀਕ ਹੋਣੀ ਹੈ। ਮੈਂ ਹੱਸ ਕੇ ਆਖਿਆ ਸੀਗਾ ਉਹਨੂੰ, ਡੰਗਰ ਅਸਾਂ ਹੁਣ ਨਹੀਂ ਖੜਨੇ ਦੁੱਲਿਆ। ਪਿਰਥਾ ਬੋਲਿਆ, ਚੱਲ ਫੇਰ ਡੰਗਰ ਨਾ ਖੜ ਤੇ ਆਪਣਾ ਨਾਂ ਬਦਲ ਲੈ ਦੁੱਲੇ ਤੋਂ। ਉਸਨੇ ਮੇਰੇ ਵੱਲ ਬਾਂਹ ਸਿੱਧੀ ਕਰਕੇ ਜਿਵੇਂ ਮੈਨੂੰ ਵੰਗਾਰਿਆ ਹੋਵੇ। ਮੈਂ ਝੱਟ ਫੈਸਲਾ ਲੈਂਦਿਆਂ ਕਿਹਾ ਸੀ ਵੀ ਪਿਰਥਿਆ ਹੱਕ ਬਾਈ। ਉਹ ਮੁੜ ਚੱਲੀ ਤਾਂ ਮੈਂ ਪੁੱਛਿਆ ਸੀਗਾ ਵੀ ਮੇਰਾ ਨਾਂ ਤਾਂ ਜਾਣਦੀ ਐ, ਆਪਣਾ ਨਾਂ ਤੇ ਦੱਸ ਕੇ ਜਾ। ਉਹ ਰੁਕ ਗਈ, ਪਿਛਾਂਹ ਮੁੜੀ ਤੇ ਬਿਲਕੁਲ ਮੇਰੇ ਕੋਲ ਆ ਕੇ ਬੋਲੀ ਵੀ ਜਿਸ ਦਿਨ ਡੰਗਰ ਖੋਲ੍ਹਣ ਨਾ ਆਇਆ, ਸਿਰਫ ਮੇਰਾ ਨਾਂ ਹੀ ਪੁੱਛਣ ਆਇਆ, ਉਦਣ ਦੱਸ ਦਾਂਗੀ। ਕੀ ਪਤਾ ਲੱਗੇ ਮੈਨੂੰ ਸਮਝ ਨਾ ਆਵੇ ਵੀ ਮੈਂ ਕੀ ਕਹਾਂ। ਹਰ ਮਹੀਨੇ ਮੱਸਿਆ ਦੀ ਰਾਤ ਆਉਂਦੀ ਆ ਅੱਜ ਵਾਂਗਰ। ਆ ਕੇ ਉਹ ਤੁਰ ਪਈ ਸੀਗੀ। ਪੁੰਨਿਆ ਵੀ ਤਾਂ ਆਉਂਦੀ ਹੀ ਐ। ਮੈਂ ਉਸ ਨੂੰ ਰੌਸ਼ਨੀ ਵਿੱਚ ਵੇਖਣਾ ਚਾਹੁੰਦਾ ਸੀ, ਪਰ ਉਹ ਮੁੜੀ ਨਹੀਂ। ਇਹ ਸੋਚਦਿਆਂ ਦੁੱਲੇ ਦੇ ਚਿਹਰੇ ਉੱਪਰੋਂ ਹਵੇਲੀ ਵਾਲੀ ਤਲਖੀ ਅਤੇ ਕੁੜੱਤਣ ਅਲੋਪ ਹੋ ਗਈ ਅਤੇ ਮਿੱਠੀ ਜਿਹੀ ਮੁਸਕਾਨ ਝਲਕਦੀ ਸੀਗੀ ਉਹਦੇ। ਅਸੀਂ ਰਾਤੋਂ ਰਾਤ ਸਾਰੇ ਡੰਗਰ ਦਰਿਆ ਪਾਰ ਕਰਾ ਦਿੱਤੇ ਸਨ। ਪੂਰੀ ਬਾਰ ਵਿੱਚ ਚੌਧਰੀਆਂ ਦੇ ਡੰਗਰ ਚੋਰੀ ਹੋਣ ਦੇ ਚਰਚੇ ਹੋਣ ਲੱਗੇ, ਪਰ ਮੇਰਾ ਧਿਆਨ ਦਿਨ ਰਾਤ ਉੱਧਰ ਹੀ ਰਹੇ। ਕੌਣ ਸੀ ਉਹ ਇੰਨੀ ਦਲੇਰੀ ਕਰਨ? ਤਾਂ ਅਸੀਂ ਚੌਧਰੀਆਂ ਦੇ ਡੰਗਰ ਚੋਰੀ ਗਏ ਸਾਂ, ਪਰ ਲੱਗ ਰਿਹਾ ਸੀਗਾ ਵੀ ਉੱਥੇ ਮੈਨੂੰ ਕਿਸੇ ਨੇ ਕਿੱਲੇ ਨਾਲ ਬੰਨ੍ਹ ਲਿਆ ਸੀਗਾ। ਬਾਰ-ਬਾਰ ਮੂੰਹ ਸਿਰ ਢੱਕੀ ਉਹ ਮੇਰੇ ਅੱਗੇ ਆਣ ਖੜਦੀ, ਪੁੱਛਦੀ ਵੀ ਦੁੱਲਾ ਕੌਣ ਹੈ ਤੁਹਾਡੇ ਚੋਂ? ਮੇਰੀ ਤਾਂ ਰਾਤਾਂ ਦੀ ਨੀਂਦ ਉੱਡ ਗਈ। ਮੈਨੂੰ ਇਉਂ ਲੱਗਿਆ ਵੀ ਅਗਲੀ ਮੱਸਿਆ ਜਿਵੇਂ ਵਰ੍ਹਿਆਂ ਬਾਅਦ ਆਉਣੀ ਹੋਵੇ। ਫਿਰ ਮੱਸਿਆ ਦਾ ਕੀ, ਅਸੀਂ ਪੁੰਨਿਆ 'ਚ ਵੀ ਮਿਲਣ ਲੱਗ ਪਏ। ਅੱਲਾ ਦੀ ਰਹਿਮਤ ਨਾਲ ਸਾਰਾ ਕੁਝ ਢਕਿਆ ਰਿੱਝੀ ਜਾ ਰਿਹਾ ਸੀਗਾ, ਨਹੀਂ ਤਾਂ ਚੌਧਰੀਆਂ ਦੀ ਨੂਰਾ ਤੇ ਪਿੰਡੀ ਦੇ ਦੁੱਲੇ ਦੀਆਂ ਲੋਕਾਂ ਨੇ ਕਹਾਣੀਆਂ ਬਣਾ ਛੱਡਣੀਆਂ ਸਨ। ਇੱਕ ਦਿਨ ਅਸੀਂ ਸਖੀ ਸਰਵਰ ਦੇ ਮੇਲੇ ਉੱਪਰ ਮਿਲਣ ਦੇ ਕਰਾਰ ਕਰ ਲਏ। ਦੁੱਲਾ ਅੱਜ ਵਹਿਣਾਂ ਵਿੱਚ ਵਹਿੰਦਾ ਚਲਿਆ ਗਿਆ। ਮੇਲੇ ਵਿੱਚ ਦਿਨ ਵੇਲੇ ਤਿੰਨ ਚਾਰ ਵਾਰ ਸਾਡਾ ਟੱਕਰਾ ਹੋਇਆ। ਸਹੇਲੀਆਂ ਵਿੱਚ ਘਿਰੀ ਨੂਰਾ ਨੀਵੀਂ ਪਾ ਕੇ ਬੁੱਲ੍ਹਾਂ 'ਚ ਹੀ ਹੱਸਦੀ ਲੰਘ ਜਾਂਦੀ ਤੇ ਮੇਰੇ ਅੰਦਰ ਤਾਂ ਲੂਰੀਆਂ ਉੱਠਦੀਆਂ। ਇੱਕ ਫੜੀ ਤੇ ਉਹ ਵੰਗਾਂ ਪਰਾਂਦੀਆਂ ਤੇ ਹੋਰ ਨਿੱਕ ਸੁੱਕ ਖਰੀਦਣ ਲੱਗੀ ਹੋਈ ਸੀ। ਨੂਰਾ ਵੰਗਾਂ ਚੜਵਾ ਰਹੀ ਸੀ। ਮੈਂ ਪਿੱਛੋਂ ਦੀ ਅੱਛੋ ਪੌਲੀ ਦੇ ਜਾ ਕੇ ਇੱਧਰ ਉੱਧਰ ਤਾੜਦਿਆਂ ਹੌਲੀ ਜਿਹੀ ਕਿਹਾ ਸੀਗਾ ਵੀ ਭੀੜੀ ਵੰਗ ਬਚਾ ਕੇ ਚਾੜ੍ਹੀ ਓ ਵੰਗਾਂ ਵਾਲਿਆ, ਕਲਾਈ ਨਰਮ ਹੈ, ਐਡੀ ਵੀ ਨਰਮ ਨਹੀਂ ਹੈਗੀ। ਆਖਦਿਆਂ ਉਹ ਸੂਹੀ ਹੋ ਗਈ ਸੀ ਸੰਗ ਕੇ ਤੇ ਉਹਦੀਆਂ ਸਹੇਲੀਆਂ ਖਿੜਖੜਾ ਕੇ ਹੱਸ ਪਈਆਂ ਸਨ। ਤੇ ਇੱਕ ਦਿਨ ਜਦ ਤਰਕਾਲਾਂ ਵੇਲੇ ਪਿਰਥਾ ਇੱਕ ਸੰਘਣੀ ਟਾਹਲੀ ਦੇ ਦਸਾਂਗੇ ਵਿੱਚ ਲੱਤਾਂ ਲਮਕਾਈ ਤਿੰਨਾਂ ਪਾਸਿਆਂ ਤੋਂ ਆਉਂਦੇ ਰਾਹਾਂ ਉੱਪਰ ਤਾੜਵੀਆਂ ਨਜ਼ਰਾਂ ਟਿਕਾਈ ਬੈਠਾ ਸੀਗਾ, ਉਹ ਦ੍ਰਿਸ਼ ਸਾਰੇ ਦਾ ਸਾਰਾ ਦੁੱਲੇ ਦੀਆਂ ਅੱਖਾਂ ਸਾਹਮਣੇ ਹਨੇਰੇ ਕਾਰਨ ਝਨਾਂ ਦੇ ਕਾਲੇ ਦਿਸਦੇ ਪਾਣੀ ਉੱਪਰ ਤੈਰਨ ਲੱਗ ਪਿਆ। ਪਿੰਡੀ ਤੋਂ ਪੰਦਰਾਂ ਵੀਹ ਕੋਹ ਪਰੇ ਖਾਨਗਾਹ ਡੋਗਰਾਂ ਲਾਗੇ ਝਾੜੀਆਂ ਔਰ ਸੜਕੜਿਆਂ ਦੇ ਓਹਲੇ ਵਿੱਚ ਅੱਠ ਕੁ ਜਣਿਆਂ ਦਾ ਟੋਲਾ ਲੁਕਿਆ ਬੈਠਾ ਹੈ। ਪਿਰਥਾ ਅਚਾਨਕ ਚੁਕੰਨਾ ਹੋ ਜਾਂਦਾ ਹੈ।
ਦਬਵੀਂ ਜਿਹੀ ਸੀਟੀ ਮਾਰ ਕੇ ਹਾਕ ਦਿੰਦਾ ਹੈ ਵੀ ਤਕੜੇ ਹੋ ਜਾਓ ਬਾਈ, ਧੂੜ ਉੱਡਣ ਡਈ ਜੇ, ਕੋਈ ਆ ਰਿਹਾ। ਝੱਟ ਸਾਰਿਆਂ ਨੇ ਬਰਛੇ, ਗੰਡਾਸੇ, ਡਾਂਗਾਂ ਹੱਥਾਂ ਹੇਠ ਕਰ ਲਏ। ਸਾਰੇ ਜਾਣਿਆਂ ਨੇ ਮੂੰਹਾਂ ਉੱਪਰ ਬੰਨੇ ਮੰਡਾਸੇ ਜਾਂਚੇ, ਫਿਰ ਵਿਚਕਾਰਲੇ ਕੱਚੇ ਰਾਹ ਉੱਪਰ ਉੱਡਦੀ ਧੂੜ ਵੱਲ ਇੱਕ ਟੱਕ ਤੱਕਣ ਲੱਗ ਪਏ। ਉਹ ਘੁਸਮੁਸੇ ਦਾ ਵੇਲਾ ਸੀਗਾ ਉਹ। ਇਸ ਵੇਲੇ ਤਾਂ ਧਾੜਵੀਆਂ ਦੀ ਹਕੂਮਤ ਲਾਗੂ ਹੋ ਜਾਂਦੀ ਹੈ। ਸਿਆਣੇ ਰਾਹੀ ਜਾਂ ਵਪਾਰੀ ਇਸ ਵੇਲੇ ਕਿਸੇ ਭਰੋਸੇ ਵਾਲੀ ਥਾਂ ਪੜਾਅ ਕਰਨਾ ਹੀ ਠੀਕ ਸਮਝਦੇ ਨੇ। ਦੁੱਲਾ ਹੈਰਾਨ ਹੈ ਵੀ ਇਹ ਕਿਹੜੇ ਸੂਰਮੇ ਹੋਏ। ਐਨੇ ਵਿੱਚ ਪਿਰਥਾ ਟਾਹਲੀ ਤੋਂ ਹੇਠਾਂ ਛਾਲ ਮਾਰ ਦਿੰਦਾ ਹੈ। ਚਾਰ ਜਣੇ ਜਾਪਦੇ ਨੇ, ਇੱਕ ਬੈਲ ਗੱਡੀ ਹੈ, ਇੱਕ ਊਂਠ ਉੱਪਰ ਵੀ ਕੁਝ ਲੱਦਿਆ ਹੋਇਆ ਸੀਗਾ, ਕੋਲ ਹਥਿਆਰ ਵੀ ਹੋਣੇ ਨੇ। ਪਿਰਥੇ ਨੇ ਜਾਣਕਾਰੀ ਦਿੱਤੀ। ਮੋਰਚੇ ਸੰਭਾਲ ਲਓ ਬਈ। ਦੁੱਲੇ ਦਾ ਦਬਵੀਂ ਆਵਾਜ਼ ਵਿੱਚ ਹੁਕਮ ਸਾਰਿਆਂ ਨੂੰ ਸੁਣਦਾ ਹੈ ਤੇ ਉਹ ਕੁਝ ਅੱਗੇ ਕੁਝ ਦੋਹੀਂ ਪਾਸੇ ਤੇ ਦੋ ਜਣੇ ਵਲ ਪਾ ਕੇ ਪਿੱਛੋਂ ਦੀ ਜਾ ਕੇ ਰਾਹੀਆਂ ਨੂੰ ਘੇਰ ਲੈਂਦੇ ਨੇ। ਦੁੱਲਾ ਵੇਖਦਾ ਹੈ ਥਕਾਵਟ ਅਤੇ ਸਫ਼ਰ ਕਾਰਨ ਰਾਹੀਗੀਰਾਂ ਦੇ ਬੁੱਲ੍ਹ ਤਾਂ ਪਹਿਲਾਂ ਹੀ ਸੁੱਕੇ ਹੋਏ ਸਨ, ਹੁਣ ਉਹਨਾਂ ਦੇ ਚਿਹਰੇ ਵੀ ਪੀਲੇ ਪੈ ਜਾਂਦੇ ਨੇ। ਉਹ ਡਰੇ ਸਹਿਮੇ ਇੱਕ ਦੂਸਰੇ ਵੱਲ ਤੱਕਣ ਲੱਗਦੇ ਨੇ। ਕਿੱਧਰ ਚੱਲੇ ਹੋ ਸਾਊਓ? ਦੁੱਲਾ ਅੱਗੇ ਹੋ ਕੇ ਪੁੱਛਦਾ ਹੈ। ਲਾਹੌਰ ਚੱਲੇ ਆਂ ਵੀਰੋ, ਸ਼ਾਹੀ ਦਰਬਾਰ ਦਾ ਮਾਲ ਹੈ। ਗੱਡੇ ਵਾਲਾ ਹਿੰਮਤ ਕਰਕੇ ਬੋਲਦਾ। ਜਿਉਂਦੇ ਜਾਣਾ ਜਾਂ ਫਿਰ ਬੈਲ ਗੱਡੀਆਂ ਵਿੱਚ ਪੈ ਕੇ ਜਾਣਾ? ਇਸ ਵਾਰ ਦੁੱਲਾ ਖਰਵੀਂ ਆਵਾਜ਼ ਵਿੱਚ ਪੁੱਛਦਾ ਉਹਨਾਂ ਨੂੰ। ਗੱਡੀ 'ਚ ਜਿਉਂਦਿਆਂ ਕਿਵੇਂ ਪਵਾਂਗੇ ਜਣਿਆ, ਸੇਰ ਅੰਨ ਤਾਂ ਅਸੀਂ ਵੀ ਖਾਂਦੇ ਆਂ। ਰਾਹੀਆਂ ਵਿੱਚੋਂ ਬਰਛੇ ਵਾਲਾ ਫੜ ਮਾਰਦਾ। ਘੱਟ ਤਾਂ ਅਸੀਂ ਵੀ ਨਹੀਂ ਖਾਂਦੇ, ਤਕੜੇ ਹੋਵੋ ਫਿਰ। ਦੁੱਲੇ ਦਾ ਲਲਕਾਰਾ ਸੁਣ ਕੇ ਸਾਰੇ ਰਾਹੀਆਂ ਉੱਪਰ ਟੁੱਟ ਕੇ ਪੈ ਜਾਂਦੇ ਨੇ। ਰਾਹੀਗਰ ਚਾਰ ਸਨ ਤੇ ਉੱਪਰੋਂ ਮਾਲ ਅਸਬਾਬ ਲੁੱਟੇ ਜਾਣ ਦਾ ਡਰ ਸੀਗਾ ਉਹਨਾਂ ਨੂੰ। ਇੱਕ ਇੱਕ ਨੂੰ ਦੋ ਦੋ ਜਣੇ ਘੇਰ ਲੈਂਦੇ ਨੇ। ਬਲਦ ਘਬਰਾ ਕੇ ਸਣੇ ਗੱਡੇ ਇੱਕ ਖੇਤ ਵੱਲ ਮੁੜ ਪਏ ਤੇ ਇੱਕ ਵੱਟ ਤੇ ਗੱਡੇ ਦਾ ਪਹੀਆ ਚੜ੍ਹ ਕੇ ਟੇਢਾ ਹੋ ਗਿਆ। ਹੁਣ ਇੱਕ ਬਲਦ ਹੇਠਾਂ ਬਹਿ ਗਿਆ ਤੇ ਦੂਸਰਾ ਖੇਤਾਂ ਵਿੱਚੋਂ ਹੀ ਭੱਜ ਤੁਰਿਆ, ਨਾਲ ਹੀ ਉਹਦੀ ਮੋਕ ਨਿਕਲਦੀ ਗਈ। ਤਿੰਨ ਜਣਿਆਂ ਨੂੰ ਇਹਨਾਂ ਨੇ ਮੂਹਰੇ ਲਾ ਲਿਆ। ਇੱਕ ਜਣੇ ਦੀ ਡਾਂਗ ਵੱਜਣ ਨਾਲ ਗੋਡੇ ਦੇ ਹੇਠੋਂ ਲੱਤ ਟੁੱਟ ਗਈ। ਉਹ ਰਾਹ ਦੀ ਧੂੜ ਵਿੱਚ ਲੱਥ-ਪੱਥ ਹੋਇਆ ਪਿਆ ਦੁਹਾਈਆਂ ਦੇਣ ਲੱਗ ਪਿਆ। ਜਣੇ ਨੂੰ ਰੋਂਦਾ ਕੁਰਲਾਉਂਦਾ ਛੱਡ ਕੇ ਦੁੱਲੇ ਦੇ ਸਾਥੀਆਂ ਨੇ ਗੱਡੇ ਵਿੱਚ ਰੱਖਿਆ ਮਾਲ ਊਂਠ ਉੱਪਰ ਲੱਦਿਆ ਤੇ ਪਿੰਡੀ ਦੇ ਰਾਹ ਪੈ ਗਏ। ਉਹ ਉਹ ਟੁੱਟੀ ਲੱਤ ਵਾਲੇ ਨੂੰ ਤਾਂ ਚੱਕ ਲਿਆਉਣਾ ਸੀਗਾ। ਝਿੜੀ ਵਿੱਚ ਆ ਕੇ ਪਿਰਥਾ ਹੱਸਿਆ ਸੀਗਾ। ਉਹ ਉਹੀ ਤੇ ਆਖਦਾ ਸੀ ਵੀ ਅਸੀਂ ਸੇਰ ਅੰਨ ਖਾਂਦੇ ਆਂ। ਆਖ ਕੇ ਦੁੱਲਾ ਲੁੱਟੇ ਮਾਲ ਦੀਆਂ ਫਰੋਲਾ ਫਰਾਲੀ ਕਰਨ ਲੱਗ ਪਿਆ। ਮਾਲ ਤੇ ਬੜਾ ਕੀਮਤੀ ਲਈ ਜਾਂਦੇ ਸੀ ਇਹ। ਮੈਂ ਤਾਂ ਸੋਚਿਆ ਸੀਗਾ ਵੀ ਸਾਡੇ ਉੱਪਰ ਰੋਹ ਪਾਉਣ ਲਈ ਸ਼ਾਹੀ ਦਰਬਾਰ ਦਾ ਨਾਂ ਵਰਤਦੇ ਨੇ। ਸਦੀਕ ਨੇ ਮਾਲ ਉੱਪਰ ਝੁਕਦਿਆਂ ਸੁੱਕੇ ਮੇਵਿਆਂ ਦੀ ਗੁਥਲੀ ਖੋਲ੍ਹ ਲਈ। ਮੈਂ ਤਾਂ ਪਦੀੜਾਂ ਪਵਾ ਛੱਡੀਆਂ ਦੋਹਾਂ ਜਣਿਆਂ ਦੀਆਂ ਹੀ। ਇੱਕ ਜਣੇ ਦੀ ਸੁੱਥਣ ਗਿੱਟਿਆਂ ਵਿੱਚ ਆ ਪਈ ਤੇ ਉਹ ਵਾਹਣ ਵਿੱਚ ਮੂਧੇ ਮੂੰਹ ਜਾ ਪਿਆ। ਰੂੜਾ ਠਹਾਕਾ ਮਾਰ ਕੇ ਹੱਸਿਆ। ਉਹ ਫਿਰ ਮੂਧੇ ਪਏ ਜਣੇ ਦੇ ਹਦਵਾਣੇ ਨਹੀਂ ਤੱਕੇ, ਪਿਰਥੇ ਨੇ ਆਖਿਆ ਤਾਂ ਸਾਰਿਆਂ ਦਾ ਹਾਸਾ ਨਿਕਲ ਗਿਆ। ਹਲਾ, ਊਂਟ ਦੀਆਂ ਖੁਰਜੀਆਂ ਵਿੱਚ ਤਾਂ ਕਮਾਲ ਦਾ ਮਾਲ ਈ ਦੁੱਲਿਆ, ਇੱਧਰ ਵੇਖ ਜਰਾ। ਖੁਸ਼ ਹੋਇਆ ਸਦੀਕ ਦਾਖਾਂ ਦਾ ਫੱਕਾ ਮਾਰਦਾ ਇੱਕ ਮੁੱਠ ਦੁੱਲੇ ਵੱਲ ਵਧਾਉਂਦਾ। ਫੱਤੂ ਮਰਾਸੀ ਡਾਂਗਾਂ ਖਾਣ ਨੂੰ ਰੱਖਿਆ, ਇੱਧਰ ਵੀ ਸੁੱਟ ਨਾ ਦੋ ਮੁੱਠੀਆਂ, ਅਸੀਂ ਵੀ ਸ਼ਾਹੀ ਨਿਆਮਤਾਂ ਦਾ ਸਵਾਦ ਚੱਖੀਏ। ਫੱਤੂ ਨੇ ਰੋਸੇ ਨਾਲ ਕਿਹਾ ਤਾਂ ਦੁੱਲਾ ਬੋਲਿਆ ਕਿ ਕਿਉਂ ਝੂਰਦਾ ਮੀਰਜ਼ਾਦਿਆ, ਇਹ ਸਾਰਾ ਮਾਲ ਤੇਰੇ ਹੀ ਹਵਾਲੇ ਕਰ ਛੱਡਣਾ, ਫਿਰ ਖੁਸ਼ਬੂਆਂ ਸੁੰਘੀ ਜਾਈਂ। ਆਹੋ, ਮਾਲ ਦੀ ਰਾਖੀ ਫੱਤੂ, ਖਾਣ ਲਈ ਪਿਰਥਾ ਰੂੜਾ ਤੇ ਫੱਤੂ ਤਾਂ ਤੁਸਾਂ ਸੁੰਘਣ ਨੂੰ ਹੀ ਰੱਖਿਆ। ਉਸ ਵੇਲੇ ਬੈਲ ਗੱਡੀ ਵਿੱਚੋਂ ਲਿਆਂਦੀ ਇੱਕ ਗਠੜੀ ਵਿੱਚੋਂ ਰੂੜਾ ਇੱਕ ਦੋਹੜੀ ਕੱਢ ਕੇ ਸਾਰਿਆਂ ਦੇ ਅੱਗੇ ਲਿਆ ਰੱਖਦਾ ਹੈ ਤੇ ਹਨੇਰੇ ਵਿੱਚ ਹੀ ਸਭਨਾਂ ਦੀਆਂ ਅੱਖਾਂ ਚਮਕ ਉੱਠਦੀਆਂ ਨੇ। ਪਹਿਲਾਂ ਦੱਸੋ ਵੀ ਇਹਦੇ ਵਿੱਚ ਕੀ ਸ਼ੈ ਹੋਣੀ ਹੈ। ਐਨੀ ਦੇਰ ਉਹਨਾਂ ਨਾਲ ਕਾਰਵਾਈਆਂ ਕਰਦਾ ਕਾਣਾ ਸੈਦਾ ਅੱਜ ਖੁੱਲ੍ਹ ਕੇ ਬੋਲਿਆ, ਘਿਓ ਹੋਣਾ ਹੈ, ਰੂੜਾ ਝੱਟ ਬੋਲਿਆ। ਨਹੀਂ ਨਹੀਂ, ਸ਼ਹਿਦ ਹੋਣਾ, ਸਦੀਕ ਨੇ ਕਿਹਾ। ਉਹ ਬਈ ਸ਼ਰਾਬ ਹੋਣੀ ਹੈ। ਫੱਤੂ ਦੀ ਗੱਲ ਤੇ ਫੇਰ ਸਾਰੇ ਹੱਸ ਪਏ। ਮੀਰ ਜਾਦਿਆ, ਤੂੰ ਹੀ ਖੋਲ ਇਹਨੂੰ। ਸ਼ਰਾਬ ਹੋਈ ਤਾਂ ਤੇਰੇ ਮੂੰਹ ਵਿੱਚ ਘੇ ਤੇ ਸ਼ਹਿਦ ਦੋਵੇਂ, ਪਿਰਥੇ ਨੇ ਛੇੜਿਆ ਉਹਨੂੰ। ਸ਼ਰਾਬ ਆਖਣ ਲੱਗਿਆਂ ਤੁਹਾਨੂੰ ਸੱਪ ਸੁੰਘ ਜਾਂਦਾ, ਫੱਤੂ ਨੇ ਕਿਹਾ ਤਾਂ ਹਾਸਾ ਹੋਰ ਉੱਚਾ ਹੋ ਗਿਆ। ਜਦੋਂ ਫੱਤੂ ਨੇ ਦੋਹੜੀ ਉੱਪਰੋਂ ਆਟੇ ਨਾਲ ਚਪਕਾਇਆ ਢੱਕਣ ਪੱਟਿਆ ਤਾਂ ਚਫੇਰੇ ਤਿੱਖੀ ਗੰਧ ਫੈਲ ਗਈ। ਅਈ ਸ਼ਾਬਾਸ਼, ਸਾਰਿਆਂ ਦੇ ਚਿਹਰੇ ਖਿੜ ਗਏ। ਅੱਜ ਆਵਣਗੇ ਕਾਬਲ ਕਸ਼ਮੀਰ ਦੇ ਹੁਲਾਰੇ। ਦਾਰੂ ਵੀ ਐ ਤੇ ਸੁੱਕੇ ਮੇਵੇ ਵੀ ਨੇ। ਅੱਲਾ ਨੇ ਗਾਜਰਾਂ ਵੀ ਭੇਜੀਆਂ ਨੇ ਤੇ ਨਾਲ ਖੁਰਪੀ ਵੀ ਭੇਜੀ ਓ। ਚਾਂਬਲਿਆ ਫੱਤੂ ਕਾਹਲੀ ਨਾਲ ਹੱਥ ਰਗੜਨ ਲੱਗ ਪਿਆ। ਉਹ ਪਿਰਥਿਆ, ਕੋਈ ਪਿਆਲਾ ਕੌਲੀ ਲੱਭ ਬਈ, ਦੁੱਲੇ ਨੇ ਖੂਹ ਵੱਲ ਨਜ਼ਰ ਮਾਰਦਿਆਂ ਕਿਹਾ। ਮੈਨੂੰ ਤਾਂ ਓਕ ਨਾਲ ਹੀ ਪਿਆ ਛੱਡੋ ਦੋ ਘੁੱਟਾਂ। ਆਖਦਿਆਂ ਫੱਤੂ ਨੇ ਦੋਹਾਂ ਹੱਥਾਂ ਦਾ ਬੁੱਕ ਬਣਾ ਲਿਆ। ਉਹ ਸੰਭਲ ਕੇ ਪੀਣਾ ਇਹਨੂੰ, ਇਹ ਆਪਣੀ ਪਿੰਡੀ ਦੇ ਕਲਾਲ ਦਾ ਪਾਣੀ ਨਹੀਂ ਓ, ਬਾਦਸ਼ਾਹਾਂ ਦਰਬਾਰੀਆਂ ਦੇ ਵਰਤਣ ਵਾਲੀ ਸ਼ੈ ਆ, ਦੁੱਲੇ ਨੇ ਖਬਰਦਾਰ ਕੀਤਾ। ਉਹ ਬਈ ਇਹ ਤਾਂ ਬਾਅਦ ਵਿੱਚ ਪਤਾ ਲੱਗੂ, ਪਹਿਲਾਂ ਸੇਰ ਅੰਨ ਖਾਣ ਵਾਲਿਆਂ ਨੂੰ ਨਠਾਉਂਦਿਆਂ ਉੜਦੀ ਧੂੜ ਜਿਹੜੀ ਸੰਘ ਵਿੱਚ ਅੜੀ ਬੈਠੀ ਐ, ਇਹਦੀ ਖੁਸ਼ਕੀ ਤਾਂ ਲਾਹੀਏ, ਪਿਰਥੇ ਨੇ ਦੋਹੜੀ ਟੇਢੀ ਕਰਕੇ ਆਪਣਾ ਕੌਲਾ ਭਰਦਿਆਂ ਆਖਿਆ। ਥੋੜ੍ਹੇ ਚਿਰ ਵਿੱਚ ਹੀ ਸਾਰੇ ਸ਼ਰਾਬੀ ਹੋ ਗਏ ਸਨ। ਬਾਹਰ ਤੇਜ਼ ਵਗਦੀ ਹਵਾ ਝਿੜੀ ਦੇ ਰੁੱਖਾਂ ਵਿੱਚੋਂ ਦੀ ਲੰਘਦੀ ਇਸੇ ਤਰ੍ਹਾਂ ਦਾ ਰਾਗ ਪੈਦਾ ਕਰ ਰਹੀ ਸੀ, ਜਿਵੇਂ ਕਿਸੇ ਪੀਰ ਦੀ ਦਰਗਾਹ ਉੱਤੇ ਮੇਲੇ ਵੇਲੇ ਕੋਈ ਗਵੱਈਆ ਲੰਬੀ ਸੁਰੀਲੀ ਹੇਕ ਲਾ ਰਿਹਾ ਹੋਵੇ। ਉਹ ਦੁੱਲਿਆ ਮੇਰਿਆ ਬੀਰਿਆ, ਚੰਗੀਆਂ ਸ਼ੈਆਂ ਤਾਂ ਮੁਗਲੇਟੇ ਹੀ ਲੈ ਜਾਂਦੇ ਨੇ, ਸਾਡੇ ਹਿੱਸੇ ਤਾਂ ਛੱਪੜਾਂ ਦਾ ਪਾਣੀਓਂ ਆਉਂਦਾ। ਨਸ਼ਾ ਸਦੀਕ ਦੇ ਉੱਪਰ ਦੀ ਪੈ ਰਿਹਾ ਸੀਗਾ। ਉਹਨੇ ਥੜੇ ਨਾਲ ਢੋਅ ਲਾ ਲਿਆ। ਮੁਗਲੇਟੇ ਤਾਂ Punjab ਵਿੱਚ ਇਉਂ ਫਿਰਦੇ ਨੇ ਜਿਵੇਂ ਇੱਥੇ ਹੀ ਜੰਮੇ ਪਏ ਹੋਣ, ਰਮਜ਼ਾ ਬੋਲਿਆ। ਇਹਨਾਂ ਨੂੰ ਭਾਜੜਾਂ ਪਾਈਏ ਫਿਰ ਕਦੇ। ਜੰਮੂਗਾ ਕੋਈ ਰਾਠ ਪਾਊਗਾ ਭਾਜੜਾਂ, ਸੁਆਹ ਪਾਊਗਾ ਭਾਜੜਾਂ। ਮੈਂਡਾ ਚਾਚਾ ਜਲਾਲੂਦੀਨ ਵੇਖ ਲੋ, ਕੀ ਪੁੱਠੀ ਮੱਤ ਵਗਦੀ ਆ ਉਹਦੀ। ਕਦੇ ਲਾਹੌਰ ਕਦੇ ਦਿੱਲੀ ਚੁਗਲੀਆਂ ਖਾਵਣ ਤੁਰਿਆ ਰਹਿੰਦਾ ਉਹ। ਹਨੇਰੇ ਵਿੱਚ ਦੁੱਲੇ ਦੇ ਚਿਹਰੇ ਉੱਪਰ ਆਈ ਘਿਰਨਾ ਉਹਦੇ ਬੇਲੀਆਂ ਨੇ ਨਹੀਂ ਵੇਖੀ। ਤੇਰੇ ਚਾਚੇ ਨਾਲ ਵੀ ਕਰਾਂਗੇ ਵਾਹੀ ਖਾਤੇ ਸਾਵੇ ਇੱਕ ਦਿਨ। ਕਾਣਾ ਸੈਦਾ ਕਦੇ-ਕਦੇ ਬੋਲਦਾ ਸੀਗਾ, ਪਰ ਗੱਲ ਬੜੀ ਤਿੱਖੀ ਕਰਦਾ ਸੀਗਾ ਉਹ। ਆਪਾਂ ਮਾਲ ਟਿਕਾਣੇ ਲਾਈਏ, ਦਿਨੇ ਆਪਾਂ ਲੋੜ ਵਾਲਿਆਂ ਘਰਾਂ ਵਿੱਚ ਵੰਡ ਘੱਤਣਾ ਈ। ਆਖ ਕੇ ਦੁੱਲਾ ਉੱਠ ਖੜਾ ਹੋਇਆ ਹੁਣ। ਉਹ ਬਈ ਮੈਂ ਤਾਂ ਇੱਥੇ ਥੜੇ ਤੇ ਹੀ ਸੌਂ ਜਾਣਾ। ਛੜਾ ਟੁੰਡਾ ਉੱਥੇ ਹੀ ਟੇਢਾ ਹੋ ਗਿਆ ਸੀ। ਜਿਸ ਦਿਨ ਰਾਹਗੀਰ ਲੁੱਟੇ ਸਨ ਤੇ ਝਿੜੀ ਵਿੱਚ ਸਾਰੇ ਜਣੇ ਸ਼ਰਾਬੀ ਸਨ, ਉਸ ਰਾਤ ਦਾ ਇੱਕ ਪਲ ਯਾਦ ਹੈ ਉਹਨੂੰ, ਜਦੋਂ ਟਿਕੀ ਰਾਤ ਉਹ ਘਰ ਆਇਆ ਸੀਗਾ। ਮਾਂ ਲੱਦੀ ਅਤੇ ਫੁੱਲਰਾ ਜਾਗ ਰਹੀਆਂ ਸਨ। ਜਦੋਂ ਦੁੱਲਾ ਪੈਰੀਂ ਛਹਿ ਕੇ ਤੁਰਨ ਲੱਗਾ ਤਾਂ ਮਾਂ ਨੇ ਆਖਿਆ ਸੀ ਵੀ ਹੁਣ ਤੂੰ ਆਪਣੀ ਮਾਂ ਨੂੰ ਚੁਸਤੀਆਂ ਵਿਖਾਉਣਾ। ਦੁੱਲੇ ਕੋਲੋਂ ਮੈਂ ਮੈਂ ਹੀ ਨਿਕਲੀ ਸੀ। ਦੁੱਲੇ ਦੀ ਤਾਂ ਜੀਭ ਹੀ ਆਖੇ ਨਹੀਂ ਸੀ ਲੱਗਣ ਡਈ। ਉਹ ਇੱਧਰ ਆ, ਮਾਂ ਨੇ ਹੁਕਮ ਸੁਣਾਇਆ ਸੀਗਾ। ਦੁੱਲਾ ਲਾਗੇ ਹੋਇਆ ਤਾਂ ਦੀਵੇ ਦੀ ਲੋਅ ਵਿੱਚ ਮਾਂ ਮੇਰੇ ਵੱਲ ਵੇਂਹਦੀ ਰਹਿ ਗਈ। ਵੇ ਸੋਹਣਿਆ, ਤੂੰ ਤੇ ਮੈਨੂੰ ਸਾਵਾਂ ਏਦਾਂ ਲੱਗਦਾ ਜਿਵੇਂ ਤੇਰਾ ਪਿਓ ਧਰਤੀ ਵਿੱਚੋਂ ਉੱਗ ਖੜਿਆ ਹੋਵੇ। ਉਹੀ ਕੱਦ ਕਾਠ, ਉਹੀ ਚੌੜੀ ਛਾਤੀ, ਲੰਬੀਆਂ ਬਾਹਾਂ, ਮਾਸ਼ਾ ਅੱਲਾ। ਮਾਂ ਨੇ ਉੱਪਰ ਵੱਲ ਹੱਥ ਜੋੜੇ ਸਨ, ਫਿਰ ਕਿਹਾ ਸੀ ਵੀ ਤੂੰ ਹੁਣ ਬੱਚਾ ਨਹੀਂ ਰਿਹਾ, ਖੁਦ ਬੱਚਿਆਂ ਵਾਲਣਾ ਹੈ। ਇਸ ਤਰ੍ਹਾਂ ਅੱਧੀ ਰਾਤ ਨੂੰ ਬਾਹਰ ਕੀ ਪਾਉਂਦਾ ਫਿਰਦਾ? ਮੈਂ ਕੀ ਆਖਦਾ, ਮੇਰੀ ਤਾਂ ਨੀਵੀਂ ਪੈ ਗਈ ਸੀ। ਮਾਂ ਬੋਲੀ ਸੀ ਵੀ ਸਭ ਜਾਣਦੀ ਆਂ, ਤੈਨੂੰ ਢਿੱਡੋਂ ਜੰਮਿਆ ਈ। ਸਲੀਮੋ ਅੱਬਾ ਅੱਬਾ ਕਰਦੀ ਫਿਰਦੀ ਐ, ਬਖਤੋ ਨੂਰਾ ਕਦੇ ਉਹਨਾਂ ਨੂੰ ਪਿਓਆਂ ਵਾਂਗ ਲਡਾਇਆ ਈ? ਫੁੱਲਰਾ ਅੱਡ ਦੁਖੀ ਐ, ਤੈਨੂੰ ਆਪਣੇ ਟੱਬਰ ਦਾ ਫਿਕਰ ਨਹੀਂ ਓ ਕੋਈ? ਆਪਣਾ ਟੱਬਰ ਪਾਲ ਲੈ ਸੋਹਣਿਆ, ਚੋਖਾ ਮਾਲ ਡੰਗਰ ਈ, ਪੈਲੀਆਂ ਖੇਤ ਬੰਨੇ ਹੈਗੇ ਨੇ। ਲੁੱਟਾਂ ਖੋਹਾਂ ਨਾਲ ਹਯਾਤੀਆਂ ਥੋੜ੍ਹਾ ਹੀ ਨਿਕਲਦੀਆਂ ਨੇ। ਦੁੱਲੇ ਨੇ ਸਾਰਾ ਕੁਝ ਸੋਚਦਿਆਂ ਲੰਬਾ ਸਾਹ ਭਰਿਆ, ਵੇਖਿਆ ਵੀ ਹਿਰਨਾਂ ਦਾ ਜੋੜਾ ਪਤਾ ਨਹੀਂ ਕਿੱਧਰ ਚਲਿਆ ਗਿਆ। ਹਨੇਰਾ ਪਹਿਲਾਂ ਨਾਲੋਂ ਹੋਰ ਸੰਘਣਾ ਹੋ ਗਿਆ ਸੀਗਾ। ਉਸ ਨੂੰ ਦੂਰੋਂ ਕੋਈ ਆਵਾਜ਼ਾਂ ਸੁਣਿਆ ਵੀ ਦੁੱਲਿਆ, ਓ ਦੁੱਲਿਆ।
ਹਾਕਾਂ ਮਾਰਦੇ ਜਣੇ ਇੱਧਰ ਦਰਿਆ ਵੱਲ ਆ ਰਹੇ ਸਨ। ਦੁੱਲਾ ਉੱਠ ਕੇ ਉਹਨਾਂ ਵੱਲ ਤੁਰਨ ਲੱਗਾ। ਆਵਾਜ਼ ਦੀ ਪਛਾਣ ਆ ਗਈ ਸੀ ਉਹਨੂੰ। ਉਹ ਛੇਤੀ ਉਹ ਮਿਲ ਪਏ। ਰੂੜੇ ਨੇ ਬਿਲਕੁਲ ਨੇੜੇ ਆਉਂਦਿਆਂ ਉਹਦੇ ਮੋਢੇ ਉੱਪਰ ਹੱਥ ਰੱਖਦਿਆਂ ਆਖਿਆ ਵੀ ਅੰਮਾ ਦੀਆਂ ਦੱਸੀਆਂ ਮਨ ਤੇ ਨਾ ਲਾ ਦੁੱਲਿਆ, ਅਸੀਂ ਸਾਰੇ ਤੇਰੀਆਂ ਬਾਹਾਂ ਬਣੇ ਹੋਏ ਆਂ। ਓਏ ਕਦੋਂ ਦੇ ਲੱਭਦੇ ਪਏ ਆਂ ਤੈਨੂੰ, ਬਿਨਾਂ ਦੱਸਿਆਂ ਆ ਗਿਆ ਇੱਧਰ। ਪਿਰਥੇ ਦੇ ਗੁੱਸੇ ਵਿੱਚ ਮੂੰਹ ਸੀਗਾ। ਫੱਤੂ ਮਸ਼ਕ ਲੈ ਆਇਆ ਈ, ਸਾਰੇ ਤੈਨੂੰ ਉਡੀਕਣ ਡਏ ਨੇ। ਦੁੱਲਾ ਹੁਣ ਖੜ੍ਹ ਗਿਆ। ਕੁਝ ਪਲ ਪਿਰਥੇ ਅਤੇ ਰੂੜੇ ਵੱਲ ਵੇਖਦਾ ਰਿਹਾ। ਉਹ ਰੋਣ ਰੋਣ ਕਰਦਾ ਬੋਲਿਆ ਵੀ ਮਾਂ ਨੇ ਮੇਰੇ ਨਾਲ ਵਰ੍ਹਿਆਂ ਤੋਂ ਠੱਗੀ ਮਾਰੀ ਐ ਭਰਾਵੋ, ਮੇਰੀ ਜਵਾਨੀ ਮਿੱਟੀ ਹੋ ਗਈ। ਤੇ ਉਹ ਰੂੜੇ ਦੇ ਮੋਢੇ ਲੱਗ ਗਿਆ, ਉਹਦੀਆਂ ਭੁੱਬਾਂ ਨਿਕਲ ਗਈਆਂ। ਇਸ ਵੇਲੇ ਫੱਤੂ ਮਰਾਸੀ ਦੌੜਦਾ ਸਾਹੋ ਸਾਹ ਹੋਇਆ ਉਹਨਾਂ ਕੋਲ ਆਇਆ। ਸਾਰੇ ਹੈਰਾਨ ਰਹਿ ਗਏ। ਦੁੱਲਾ ਵੀ ਸੰਭਲ ਗਿਆ ਹੁਣ। ਅੰਮਾ ਲੱਦੀ ਅੰਬਾਂ ਵਾਲੇ ਖੂਹ ਤੇ ਆਈ ਬੈਠੀ ਐ। ਜਦ ਫੱਤੂ ਨੇ ਦੱਸਿਆ ਤਾਂ ਸਾਰੇ ਕਾਹਲੀ ਕਾਹਲੀ ਝਿੜੀ ਵੱਲ ਤੁਰ ਪਏ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ ਸੱਤਵਾਂ। ਹੁਣ ਅੱਗੇ ਕੀ ਹੁੰਦਾ ਹੈ, ਦੁੱਲਾ ਭੱਟੀ ਆਪਣੇ ਪੁਰਖਿਆਂ ਦਾ ਬਦਲਾ ਅਕਬਰ ਬਾਦਸ਼ਾਹ ਤੋਂ ਕਿਵੇਂ ਲੈਂਦਾ ਹੈ, ਇਹ ਤੁਹਾਨੂੰ ਅਗਲੇ ਭਾਗ ਵਿੱਚ ਪਤਾ ਲੱਗੂਗਾ ਜੀ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।